ਨਾਬੇ ਦੀ ਇਸ ਧੀ ਨੇ ਕੀਤਾ ਨਾਮroshan ਘਰ ਵਿੱਚ ਬਣਿਆ ਖੁਸ਼ੀ ਦਾ ਮਾਹੌਲ ਨਾਬਾ ਦੀ ਮੁਸਕਾਨ ਗਰਗ ਬਣੀ ਜੱਜ ਜੋ ਮਾਤਾ ਪਿਤਾ ਨਾਲ ਵਾਦਾ ਕੀਤਾ ਸੀ ਉਹ ਪੂਰਾ ਕਰਕੇ ਦਿਖਾਇਆ ਹਾਂਜੀ ਸਰ ਆਪਣਾ ਸ਼ਿਵ ਨਾਮ ਕੀ ਹੈ ਜੀ ਮੇਰਾ ਨਾਮ ਵਿਜੀਤ ਕੁਮਾਰ ਵਰਗੇ ਜੀ ਸਰ ਸਰ ਤੁਹਾਡੀ ਬੇਟੀ ਨੇ ਐਡਾ ਮੁਕਾਮ ਹਾਸਲ ਕੀਤਾ ਹੈਗਾ ਕਿੰਨੀ ਕੁ ਖੁਸ਼ੀ ਹੈ ਕਰਦੇ ਮੈਨੂੰ ਬਹੁਤ ਖੁਸ਼ੀ ਹੈ ਜੀ ਮੇਰੇ ਪਰਮਾਤਮਾ ਨੇ ਸਾਡਾ ਸਾਥ ਦਿੱਤਾ ਜੀ ਸਾਡੀ ਫੈਮਿਲੀ ਨੂੰ ਪੂਰੀ ਬਹੁਤ ਖੁਸ਼ੀ ਆਈ ਇਹ ਬੱਚੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ ਜੀ ਕਿੰਨਾ ਕੁ ਸਟਰਗਲ ਕੀਤਾ ਜੀ ਸਟਰਗਲ ਇਹਦੇ ਬੇਟੀ ਨੇ ਬਹੁਤ ਕੀਤਾ ਜੀ ਦੇਖੋ 6 ਸਾਲ ਹੋ ਗਈ 5 ਸਾਲ ਇੱਕ ਕਰ ਤੋਂ ਪਾਰ ਹੀ ਪੜ ਰਹੀ ਹੈ ਜੀ ਤੇ ਜਦ ਵੀ ਆਉਂਦੀ ਸੀ ਮਤਲਬ ਬਹੁਤ ਚੋ ਹੁੰਦਾ ਸੀ ਬੀਨੂ ਲਿਜਾ ਕੇ ਕੋਈ ਚੀਜ਼ ਖਲਾਵਾ ਪਰ ਇਹ ਦੇਖੋ ਇਨੀ ਲਿਮਟਡ ਸੀ ਮਤਲਬ ਇਹ ਜਿਹਨੂੰ ਮੈਨੂੰ ਬਹੁਤ ਚੋ ਹੁੰਦਾ ਜਦ ਵੀ ਆਂਦੀ ਸੀ ਮੈਨੂੰ ਕਹੇ ਬੈਠ ਬੈਠੇ ਕਿੱਥੇ ਜਾਣਾ ਤੇ ਕੀ ਖਾਣਾ ਹੈ ਜੋ ਚੀਜ਼ਾਂ ਨੂੰ ਚੋ ਹੁੰਦਾ ਸੀ ਮੈਨੂੰ ਵੀ ਬਹੁਤ ਚੋ ਚੜਦਾ ਸੀ ਮਤਲਬ ਇਹਨੂੰ ਮਤਲਬ ਨਾਲ ਲਿਜਾ ਕੇ ਇੱਕ ਮਤਲਬ ਹੋਕਰਾਂ ਚੀ ਫਿਰ ਮੈਨੂੰ ਧਾਰਮਿਕ ਕੇ ਪਾਸੇ ਵੀ ਲਾਇਆ ਦੇਖੋ ਗਊਸ਼ਾਲਾ ਜਾਂਦੀ ਸੀ ਇਹ ਗਊਸ਼ਾਲਾ ਮਤਲਬ ਇਹ ਨਹੀਂ ਸੀ ਹਬਾ ਲਾਈ ਫਿਰ ਅਸੀਂ ਭਗਵਾਨ ਕੋਲੇ ਸ਼ੰਕਰੇ ਜਾਂਦੇ ਰਹੇ ਜਿਹਨੂੰ 7-8 ਮਹੀਨੇ ਹੋ ਗਏ ਇਹ ਵਸੀ ਯੂਨੀਵਰਸਿਟੀ ਤੋਂ ਲੈ ਕੇ ਨਾਲ ਜਾਂਦੇ ਰਹੇ ਜਿਉਂ ਉੱਥੇ ਚੜਦੇ ਨਹੀਂ ਬਰਾਦੇ ਹੋਏ ਠੀਕ ਹੈ ਨਹੀਂ ਸ ਮਤਲਬ ਪੁਰੇ ਬਾਬਾ ਨੇ ਸਾਡੇ ਤੇ ਬਹੁਤ ਕਿਰਪਾ ਕਰੀ ਹੈ ਉਹੀ ਮਹਾਦੇਵ ਨੇ ਇਹਨੂੰ ਕਿਰਪਾ ਦਾ ਇਹ ਅੱਜ ਜੱਜ ਬਣੀ ਹੈ ਜੀ ਸਭ ਤੋਂ ਵੱਡੀ ਕਿਰਪਾ ਪ੍ਰਮਾਤਮਾ ਦੀ ਕਿਵੇਂ ਦਾ ਲੱਗ ਰਿਹਾ ਇੱਕ ਨਾਬੇ ਦਾ ਨਾਮ ਰੋਸ਼ਨ ਹੋਇਆ ਇੱਕ ਪੰਜਾਬ ਦਾ ਇੱਕ ਨਾਮ ਰੋਸ਼ਨ ਹੋਇਆ ਵੀ ਇੱਕ 30 ਨੇ ਐਡਾ ਮੁਕਾਮ ਹਾਸਲ ਕੀਤਾ ਹੈ ਕਿੰਨੀ ਕੁ ਖੁਸ਼ੀ ਹੈ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਬਹੁਤ ਸਾਨੂੰ ਸਵੇਰ ਦੇ ਤੇ ਕਪੌਣ ਆ ਰਹੇ ਨੇ ਜੀ ਤੇ ਬਹੁਤ ਜ਼ਿਆਦਾ ਸਾਡੇ ਸ਼ਹਿਰ ਨੂੰ ਵੀ ਖੁਸ਼ੀ ਹੈ ਸਾਡੇ ਨਾਵਾ ਸਾਡੀ ریاست ਨਗਰੀ ਹੈ ਜੀ ਇਹ ਮਤਲਬ ਇਹ ਵੀ ਨਹੀਂ ਕਾਸ਼ੀ ਨਗਰੀ ਹੈ ਠੀਕ ਹੈ ਜੀ ਅਸੀਂ ਵੀ ਬਹੁਤ ਆਰਮੀ ਬੰਦੇ ਆਂ ਸਮਾਜ ਸੇਵਾ ਨਾਲ ਜੁੜੇ ਹੋਏ ਆ ਜੀ ਤੇ ਇਹਦੀ ਮਦਰ ਵੀ ਬਹੁਤ ਆਰਮੀ ਹੈ ਦੇਖੋ ਉਹ ਵੀ ਸਮਾਜ ਸੇਵਾ ਨਾਲ ਜੁੜੀ ਹੋਈ ਹੈ ਤੇ ਇਹ ਬੱਚੀ ਨੂੰ ਵੀ ਅਸੀਂ ਦੇਖੋ ਅਸੀਂ ਪਾਸੇ ਲਾਇਆ ਵੀ ਜੋ ਵੀ ਹੈ ਤਨੇ ਫੇਰ ਕੰਮ ਕਰਨਾ ਕੱਲੂ ਜੇ ਹਮਨੇ ਸੀਟ ਤੇ ਬਹਿ ਕੇ ਵੀ ਫੇਰ ਕੰਮ ਕਰਨਾ ਹੈ ਵੀ ਕੋਈ ਵੀ ਬੰਦਾ ਜਿਹੜਾ ਉਹ ਇਨਸਾਫ ਦੇ ਨਹੀਂ ਜਿੱਥੇ ਦੇਖੋ ਇਹ ਜਾਂਦੀ ਸੀ ਜੇ ਕੋਈ ਬੱਚਾ ਮਿਲਦਾ ਸੀ ਤਾਂ ਮਤਲਬ ਉਹਨੂੰ ਕੋਈ ਨਾ ਕੋਈ ਪਪਾ ਇਹਨੂੰ ਚੀਜ਼ ਦਵਾ ਦੋ ਮਤਲਬ ਉਸ ਤਰ੍ਹਾਂ ਮੈਨੂੰ ਵੀ ਬਹੁਤ ਅੱਛਾ ਲੱਗਦਾ ਜਦ ਇਹ ਕਹਿੰਦੀ ਸੀ ਤਾਂ ਮੈਂ ਉਸ ਤਰ੍ਹਾਂ ਹੀ ਕੋਈ ਵੀ ਚੀਜ਼ ਆ ਜੋ ਬੱਚਾ ਸਾਨੂੰ ਮਿਲ ਗਿਆ ਕੋਈ ਛੋਟਾ ਬੱਚਾ ਵੀ ਕੋਈ ਬੱਚਾ ਭੁੱਖਾ ਨਾ ਰਹੇ ਚਲੋ ਜੋ ਉਹਨੂੰ ਇਹਦਾ ਵੀ ਮੋਟਿਵ ਇਹੀ ਹੁੰਦਾ ਸੀ ਦੇਖੋ ਇਹ ਅੱਜ ਇਹਦਾ ਪੁੰਨ ਕਰਮ ਹੈ ਜੀ ਸਾਡਾ ਪੁੰਨ ਕਰਮ ਹੈ ਜੋ ਅੱਜ ਇਸ ਮਕਾਮ ਤੇ ਪਹੁੰਚੀਏ ਤੁਸੀਂ ਜਿਵੇਂ ਬਹੁਤ ਮਿਹਨਤ ਕੀਤੀ ਹੈਗੀ ਐ ਐਲ ਆਈ ਸੀਆ ਏਜੰਟ ਦੇ ਆ ਪੋਸਟ ਆਫਿਸ ਏਜੰਟ ਹੋ ਕੇ ਮੈਨੇ ਖੁਦ ਆਪਣੀ ਮਾਰਕੀਟ ਦੇ ਵਿੱਚ ਦੇਖਿਆ ਹੈ ਇੰਨਾ ਕ ਸਟਰਗਲ ਕੀਤਾ ਤੁਸੀਂ ਵੀ ਉਸੇ ਬਾਅਦ ਜੋ ਤੁਸੀਂ ਆਪਣੀ ਬੱਚੇ ਲਈ ਇੰਨਾ ਕੁਝ ਕੀਤਾ ਹੈਗਾ ਵੀ ਕਿੰਨੀ ਕ ਖੁਸ਼ੀ ਜਾ ਰਹੀ ਹੈ ਬਹੁਤ ਜ਼ਿਆਦਾ ਖੁਸ਼ੀ ਹੈ ਇਹ ਦੇਖੋ ਇਹਨੇ ਮੈਂ ਤਾਂ ਬਸ ਇਹਨੂੰ ਇਹੀ ਕਹਿੰਦਾ ਸੀ ਬੇਟੇ ਤਿੰਨ ਕਰਨਾ ਦੇਖੋ ਮੈਨੂੰ ਤਾਂ ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਮੈਂ ਤਾਂ ਉਹ ਦੱਸ ਉਹ ਮੈਂ ਪੂਰੀ ਕਰਕੇ ਦਵਾਂਗਾ ਹਾਂਜੀ ਪਾਸ਼ੀ ਜੀ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇੱਕ ਖੁਸ਼ੀ ਵਾਲੇ ਪਰਿਵਾਰ ਦੇ ਘਰ ਆਏ ਹੋ ਇੱਕ ਇੰਨੀ ਕੁ ਖੁਸ਼ੀ ਹੋ ਰਹੀ ਹੈ ਨਾਬਾ ਦੇ ਵਿੱਚ ਕੀ ਕਹਿਣਾ ਚਾਹੋਗੇ ਇਹਦੇ ਲਈ ਇਹ ਸਾਡੇ ਵਿਜੇ ਗਰਗੀ ਜੀ ਇਹ ਸਾਡਾ ਪਰਿਵਾਰ ਹੈ ਮੇਰਾ ਇਹਨਾਂ ਨਾਲ ਬਹੁਤ ਪੁਰਾਣੇ ਸਮੇਂ ਦਾ ਸਾਡਾ ਸਾਥ ਹੈ ਅਸੀਂ ਕਾਰੋਬਾਰ ਵੀ ਇਕੱਠਾ ਕੀਤਾ ਪਹਿਲਾਂ ਤੇ ਹੁਣ ਵੀ ਸਾਡੀ ਸੁਸਾਇਟੀ 'ਚ ਸਕੱਤਰ ਨੇ ਉੱਥੇ ਵੀ ਸਮਾਜ ਸੇਵਾਵਾਂ ਨਿਭਾਉਂਦੇ ਨੇ ਚਾਹੇ ਉਹ ਫਾਈਨੈਂਸ਼ਲੀ ਹੋਵੇ ਜਿੱਥੇ ਵੀ ਅਸੀਂ ਇਹਨਾਂ ਦੀ ਜਿਵੇਂ ਸੇਵਾ ਲਾਈ ਹੈ ਨਾ ਨਿਭਾਈ ਹੈ ਤੇ ਚਾਹੇ ਟਾਈਮ ਕੱਢਣ ਦੀ ਹੋਵੇ ਕਿਤੇ ਜਾਣ ਆਣ ਦੀ ਹੋਵੇ ਤੇ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਜੋ ਇਹਨਾਂ ਦੀ ਬੇਟੀ ਸਾਡੀ ਭਤੀਜੀ ਅੱਜ ਇਹ ਬਣੀ ਹੈ ਜੱਜ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਅਗਰਵਾਲ ਸਮਾਜ ਲਈ ਬਹੁਤ ਖੁਸ਼ੀ ਦੀ ਗੱਲ ਹੈ ਜੋ ਸਾਡੇ ਸ਼ਹਿਰ ਵਿੱਚ ਨਾਪਾ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਕਾਲਸ ਬਾਹਰੋਂ ਸ਼ਹਿਰਾਂ ਤੋਂ ਜਦੋਂ ਦੀ ਅਸੀਂ ਸਵੇਰ ਦੀ ਪੋਸਟ ਕੀਤੀ ਹੈ ਬਹੁਤ ਕਾਲਸ ਆ ਰਹੀਆਂ ਨੇ ਬਹੁਤ ਵਧਾਈਆਂ ਦੀਆਂ ਮੇਰੀਆਂ ਨਾਲ ਕਈ ਵ ਇਹ ਕਹਿੰਦੇ ਵੀ ਫੋਨ ਹੀ ਨਹੀਂ ਬੰਦ ਹੋ ਰੇ ਮੈਂ ਕਿਹਾ ਜੀ ਇਹ ਤਾਂ ਹੁਣ ਕਈ ਦਿਨਾਂ ਬਾਅਦ ਨੇ ਫੋਨ ਇਹ ਤਾਂ ਚੱਲੀ ਜਾਣੇ ਨੇ ਵਧਾਈਆਂ ਜੋ ਪਰਿਵਾਰ ਤੇ ਐਡੀ ਬੜੀ ਮਹਾਦੇਵ ਦੀ ਕਿਰਪਾ ਹੋਈ ਹੈ ਕਿਉਂਕਿ ਮਹਾਦੇਵ ਦੇ ਸੱਚੇ ਭਗਤ ਨੇ ਮੈਂ ਕਾਫੀ ਸਾਲਾਂ ਤੋਂ ਅਸੀਂ ਇਕੱਠੇ ਜਾ ਰਹੇ ਆਂ ਤੇ 6-7 ਮਹੀਨਿਆਂ ਤੋਂ ਇਹ ਪਰਿਵਾਰ ਨਾਲ ਜਾ ਰਹੇ ਸੀ ਸਾਡੇ ਨਾਲ ਨਹੀਂ ਗਏ ਤ੍ਰੋਸਤੀ ਮੋਕੇ ਤਾਂ ਇਹਨਾਂ ਦੀ ਇੱਛਾ ਸੀਗੀ ਵੀ ਬੇਟੀ ਨੂੰ ਵੀ ਲੈ ਕੇ ਜਾਣਾ ਪੋਲੇ ਸ਼ੰਕਰ ਦੇ ਤ੍ਰੋਸਤੀ ਮੋਕੇ ਤਾਂ ਹਰ ਮਹੀਨੇ ਜਾ ਰਹੇ ਸੀ ਇਹ ਪੋਲੇ ਸ਼ੰਕਰ ਨੇ ਅੱਜ ਪਰਿਵਾਰ ਤੇ ਕਿਰਪਾ ਕੀਤੀ ਹੈ ਜੋ ਐਡਾ ਔੜਾ ਮਕਾਮ ਹਾਸਲ ਕਰਾਇਆ ਤੇ ਰਾਜਸਥਾਨ ਤੱਕ ਨਾਬੇ ਦਾ ਡੰਕਾ ਬੋਲਿਆ ਇਹ ਪੂਰੇ ਇੰਡੀਆ ਚ ਇਹਨੇ ਪੰਜਵਾਂ ਰੈਂਕ ਹਾਸਲ ਕੀਤਾ ਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਤੇ ਕੁੜੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕੁੜੀਆਂ ਨੂੰ ਪੜਾਉਣਾ ਚਾਹੀਦਾ ਵੱਧ ਤੋਂ ਵੱਧ ਐਜੂਕੇਟਡ ਕਰੋ ਤੇ ਚੰਗਾ ਸੋਚੋ ਉਹਨਾਂ ਲਈ ਪੋਜ਼ਿਟਿਵ ਸੋਚੋ ਕੋਈ ਨੈਗੇਟਿਵਿਟੀ ਨਾ ਸੋਚੋ ਭਾਵੇਂ ਜਿਵੇਂ ਦੇਖ ਰਿਹਾ ਹਾਂ ਅਸੀਂ ਵੀ ਦੇਖ ਰਿਹਾ ਨਾਬਾ ਦੇ ਵਿੱਚ ਰਹਿ ਕੇ ਵੀ ਤੁਹਾਡੇ ਨਾਲ ਇਹਨਾਂ ਨੇ ਬਹੁਤ ਸੰਘਰਸ਼ ਕੀਤਾ ਹੈਗਾ ਇਹਨਾਂ ਨੇ ਪੋਸਟ ਆਫਿਸ ਦੇ ਵਿੱਚ ਵੀ ਕੀਤਾ ਹੈਗਾ ਉਹ ਡਾਕ ਖਾਨੇ ਦੇ ਵਿੱਚ ਵੀ ਕੀਤਾ ਲੋਕਾਂ ਦੀਆਂ ਮਿਹਨਤਾਂ ਵੀ ਬਹੁਤ ਕੀਤੀਆਂ ਨੇ ਪਾਲਸੀਆਂ ਗ੍ਰਾਂਟ ਚ ਵੀ ਖਾਤੇ ਖੁਲਾਉਣ ਦੇ ਵਿੱਚ ਵੀ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਵੀ ਇੰਨਾ ਸੰਘਰਸ਼ ਕਰਨ ਤੋਂ ਬਾਅਦ ਇੱਕ ਬੇਟੀ ਨੇ ਮੁਕਾਮ ਹਾਸਿਲ ਕੀਤਾ ਕੋਈ ਵੀ ਕੰਮ ਕਰਨ ਲਈ ਜਾਂ ਪੈਸੇ ਕਮਾਣ ਲਈ ਕਹੀਏ ਜੇ ਆਪਣਾ ਗੁਜ਼ਾਰਾ ਕਰਨ ਲਈ ਕਾਰੋਬਾਰ ਹਰੇਕ ਨੂੰ ਕਰਨਾ ਪੈਂਦਾ ਹੈ ਉਹ ਇਹਨਾਂ ਨੇ ਆਪਣਾ ਜੋ ਕਾਰੋਬਾਰ ਇਹਨਾਂ ਨੂੰ ਸ਼ੁਰੂ ਤੋਂ ਇਹਨਾਂ ਨੇ ਚਲਾਇਆ ਉਹੀ ਸਿਸਟਮ ਚੱਲ ਰਿਹਾ ਹੈ ਇਹਨਾਂ ਦਾ ਪਰ ਇਹਨਾਂ ਨੇ ਫੇਰ ਤਰੀਕੇ ਨਾਲ ਕੀਤਾ ਕੋਈ ਕੋਈ ਕਿਸੇ ਨਾਲ ਕੋਈ ਲਾਗਡਾਟ ਨਹੀਂ ਕੋਈ ਕੁੰਡੀ ਬਾਜੀ ਵਾਲਾ ਕੰਮ ਐਦਾਂ ਦਾ ਨਹੀਂ ਕੀਤਾ ਜੋ ਦੇਖਦੇ ਆਂ ਨਾ ਇਹਨਾਂ ਬਾਰੇ ਕਦੇ ਐਦਾਂ ਦਾ ਸੁਣਿਆ ਨਹੀਂ ਕੋਈ ਬੰਦਾ ਹੁੰਦਾ ਕੋਈ ਐਵੇਂ ਕਰ ਲਿਆ ਇਹਨਾਂ ਨੇ ਹਰੇਕ ਨਾਲ ਪਿਆਰ ਨਾਲ ਹੀ ਗੱਲ ਕੀਤੀ ਹੈ ਤੇ ਉਮੀ ਸਾਰਾ ਚਲਾਇਆ ਸਿਸਟਮ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਲਈ ਹਰੇਕ ਬੰਦੇ ਨੂੰ ਕਾਰੋਬਾਰ ਕਰਨਾ ਹੀ ਪੈਂਦਾ ਤੇ ਇਹਨਾਂ ਨੇ ਬਹੁਤ ਸਟਰਗਲ ਕੀਤੀ ਹੈ ਜ ਕੋਈ ਝੂਠ ਨਹੀਂ ਤੇ ਬੇਟੀ ਨੇ ਵੀ ਜਿਵੇਂ ਦੱਸਿਆ ਵੀ ਇਹਨਾਂ ਦਾ ਪਾਪਾ ਦਾ ਬਹੁਤ بڑا ਰੋਲ ਰਿਹਾ ਹੈ ਚਾਹੇ ਇਹਨਾਂ ਨੇ ਉਹਦਾ ਕੋਈ ਬੋਲ ਗिरा ਨਹੀਂ ਦਿੱਤਾ ਚਾਹੇ ਉਹਨੇ ਦੇਖਿਆ ਕਿ ਮੇਰੇ ਪਾਪਾ ਘਟਕ ਮੰਨਦੇ ਨੇ ਤਾਂ ਘਟ ਲਾਇਆ ਜੇ ਵੱਧ ਲੱਗਦਾ ਤਾਂ ਵੱਧ ਲਾਇਆ ਉਹਨੇ ਹਰੇਕ ਜਗ੍ਹਾ ਪੂਰਾ ਸਾਥ ਦਿੱਤਾ ਜਿਵੇਂ ਭਾਸ਼ੀ ਕਈ ਪਰਿਵਾਰ ਨਹੀਂ ਪਸੰਦ ਕਰਦੇ ਲੜਕੀਆਂ ਨੂੰ ਜਿਵੇਂ ਬਹੂ ਬਣਾ ਕੇ ਵੀ ਲੈ ਕੇ ਆਂਦੇ ਨੇ ਦੇਹਜ ਪ੍ਰਤੀ ਦਿਕਤਾਂ ਆ ਰਹੀਆਂ ਨੇ ਜਾਂ ਮਾਰਿਆ ਜਾ ਰਿਹਾ ਹੈ ਜਾਂ ਲੜਕੀਆਂ ਨੂੰ ਪਸੰਦ ਨਹੀਂ ਕੀਤਾ ਤਾਂ ਬੱਚਾ ਢਿੱਡ 'ਚ ਹੀ ਮਾਰਿਆ ਜਾ ਰਿਹਾ ਹੈਗਾ ਵੀ ਮਾਂ ਦੇ ਪੇਟ ਦੇ ਵਿੱਚ ਵੀ ਇਹ ਕਿਹੇ ਘਟਨਾ ਵਾਪਰ ਰਹੀਆਂ ਹੈਗੀਆਂ ਵੀ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਵੀ ਲੋਕਾਂ ਨੂੰ ਕੀ ਸਨੇਹਾ ਦੇ ਰਿਹਾ ਜਾਂ ਇਹ ਬਹੁਤ ਹੀ ਮਾੜੀ ਗੱਲ ਹੈ ਜੋ ਭਰੂਨ ਹੱਤਿਆ ਹੁੰਦੀ ਹੈ ਪਰ ਜਿਵੇਂ ਸਾਡੇ ਭਾਬੀ ਨੇ ਦੱਸਿਆ ਕਿ ਜੇਕਰ ਲੜਕੀਆਂ ਨੂੰ ਐਦਾਂ ਹੀ ਮਾਰਿਆ ਜਾਊਗਾ ਤਾਂ ਰੇਸ਼ਿਓ ਖਰਾਬ ਹੋ ਜੂਗੀ ਤਾਂ ਫਿਰ ਬੱਚਿਆਂ ਦਾ ਜਨਮ ਕਿਵੇਂ ਹੋਏਗਾ ਤੇ ਕੁੜੀਆਂ ਸਾਡੇ ਦੇਸ਼ ਦਾ ਭਵਿੱਖ ਨੇ ਆਦੀ ਰੇਟ 'ਚ ਜਿਵੇਂ ਆਪਾਂ ਦੱਸੀਏ ਵੀ ਰਾਸ਼ਟਰਪਤੀ ਹੋਗੇ ਜਾ ਜਿਵੇਂ ਪਹਿਲਾਂ ਗੱਲ ਹੋਈ ਹੈ ਕਿ ਸੰਦੂਰ ਮਿਸ਼ਨ ਸੀ ਜੋ ਉਹਦੇ ਚ ਵੀ ਦੋ ਕੁੜੀਆਂ ਨੇ ਇਸ ਚੀਜ਼ ਨੂੰ ਬੜਾ ਤਗੜੇ ਲੈਵਲ ਤੇ ਲੈ ਕੇ ਗਏ ਨੇ ਤੇ ਹੋਰ ਵੀ ਸਾਡੇ ਜਿਵੇਂ ਆਪਣੇ ਨਾਬੇ ਦੀ ਗੱਲ ਕਰੀਏ ਨਾਬੇ ਦੇ ਐਸ ਡੀ ਐਮ ਵੀ ਮੈਡਮ ਨੇ ਪਹਿਲਾਂ ਡੀ ਐਸ ਪੀ ਮੈਡਮ ਵੀ ਰੱਖੇ ਗਏ ਨੇ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ ਪਹਿਲਾਂ ਮੈਡਮ ਤੇ ਪਟਿਆਲੇ ਦੇ ਜਿਹੜੇ ਡੀ ਸੀ ਨੇ ਉਹ ਵੀ ਮੈਡਮ ਨੇ ਤੇ ਹਰ ਕੁੜੀਆਂ ਬਹੁਤ ਵੱਡੇ ਮੁਕਾਮ ਹਾਸਲ ਕਰ ਰਹੀਆਂ ਨੇ ਸਾਡੇ ਕਈ ਐਸ ਐਸ ਪੀ ਨੇ ਮੈਡਮ ਜਿਹੜੇ ਮਤਲਬ ਬਣੇ ਹੋਏ ਨੇ ਬਹੁਤ ਵਧੀਆ ਗੱਲ ਹੈ ਜਿਹੜੀਆਂ ਕੁੜੀਆਂ ਨੂੰ ਇੰਨਾ ਅੱਗੇ ਲੈ ਕੇ ਆਏ ਨੇ ਪਰ ਕੋਈ ਬੰਦੇ ਹੁੰਦੇ ਨੇ ਨੈਗੇਟਿਵ ਸੋਚਣ ਵਾਲ ਹਾਂਜੀ ਅੰਡੀ ਤੁਹਾਨੂੰ ਕਿਵੇਂ ਲੱਗ ਰਿਹਾ ਤੁਹਾਡੀ ਬੇਟੀ ਐਡੀ ਵੱਡੀ ਪੋਸਟ ਤੇ ਆਈ ਹੈਗੀ ਹੈ ਨਾਬੇ ਦਾ ਨਾਮ ਰੋਸ਼ਨ ਕੀਤਾ ਹੈ ਨਾਬੇ ਦਾ ਕੀ ਕਲੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈਗਾ ਇਸ ਧੀ ਨੇ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ ਜਦੋਂ ਇੱਕ ਬੱਚਾ ਪੈਦਾ ਹੁੰਦਾ ਹੈ ਉਹਨੂੰ ਕੋਈ ਨਹੀਂ ਜਾਣਦਾ ਹੈਗਾ ਹੈਨਾ ਉਹ ਆਪਣੇ ਮਾਪੇ ਦੇ ਨਾਮ ਨਾਲ ਨਹੀਂ ਜਾਣੇ ਜਾਂਦਾ ਸਭ ਤੋਂ ਵੈਸਟ ਆਪਣੇ ਫਾਦਰ ਦੇ ਨਾਮ ਨਾਲ ਜਾਣੇ ਜਾਂਦਾ ਹੈਗਾ ਬਟ ਇੱਕ ਮੂਮੈਂਟ ਇਹ ਹੀ ਜਾਣਦਾ ਜ਼ਿੰਦਗੀ ਦੇ ਵਿੱਚ ਜਦੋਂ ਮਾਂ ਬਾਪ ਕੋ ਬੱਚੇ ਦੇ ਨਾਮ ਨਾਲ ਜਾਣੇ ਜਾਂਦੇ ਹੈ ਸਾਡੀ ਜ਼ਿੰਦਗੀ ਦੇ ਵਿੱਚ ਆ ਜੋ ਮੂਮੈਂਟ ਇਹ ਨੇ ਲਿਆ ਕੇ ਦਿੱਤਾ ਹੈਗਾ। ਉਹ ਮਤਲਬ ਤੁਸੀਂ ਸੋਚ ਸਕਦੇ ਹੋ ਸਾਨੂੰ ਕੀ ਫੀਲ ਹੋ ਰਹੀ ਹੈਗਾ। ਕਿੰਨੇ ਕੇ ਇਹਦੇ ਵਿੱਚ ਜਿੱਦ ਪਗਾਈ ਗਈ ਹੈ। ਕਿੰਨੇ ਕਿ ਤੁਸੀਂ ਇਹਦੀ ਇੱਛਾ ਪੂਰੀ ਕੀਤੀ ਹੈਗੀ ਹੈ। ਕਿੰਨੇ ਕੇ ਦੇ ਨੈਗੇਟਿਵ ਰੱਖਿਆ ਹੈਗਾ। ਕੀ ਕੀ ਤੁਸੀਂ ਇਹਦੇ ਲਈ ਕੀਤਾ ਹੈਗਾ। ਇਹਨਾਂ ਸ਼ੁਰੂ ਤੋਂ ਹੀ ਸਿੰਸੀਅਰ ਰਹੀ ਹੈ। ਇਹਨੇ ਕਦੀ ਕੋਈ ਜਿੱਦ ਕੀਤੀ ਹੀ ਨਹੀਂ ਹੈਗੀ। ਇਹ ਨਿਕਾ ਲੋ ਬਸ ਜੋ ਇੱਕ ਟਾਈਮ ਪੀਰੀਅਡ ਹੁੰਦਾ ਹੈ 1 ਤੋਂ ਲੈ ਕੇ 3 ਸਾਲ ਤੱਕ ਦਾ। ਜੋ ਬੱਚਾ ਬਸ ਮਤਲਬ ਛੋਟਾ ਬੱਚਾ ਕਰਦਾ ਹੈ। ਉੰਨੀ ਜਿੱਦ ਨਹੀਂ ਕੀਤੀ ਇਹ ਹੀ ਉਤੋਂ ਬਾਅਦ ਇਹ ਜੀ ਇੰਨੀ میچورٹی ਸੀ ਕਿ ਇਹਨੇ ਕੋਈ ਮੇਰੇ ਤੋਂ ਕੋਈ ਫालतू ਕੋਈ ਚੀਜ਼ ਨਹੀਂ ਮੰਗੀ ਹੈਗੀ ਮੈਂ ਤਾਂ ਹਾਲਾਤ ਦੇ ਨਾਲ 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 ਢਾਲ ਨਾ ਆਂਦਾ ਇਹਨੂੰ ਆਪਣੇ ਆਪ ਨੂੰ ਜਿਹੜੀ ਚੀਜ਼ੇ ਨੇ ਮੰਗ ਲਈ ਕਿਹਾ ਤਾਂ ਵੀ ਹਾਂ ਮਮਾ ਨੇ ਇਹ ਚੀਜ਼ ਲੈਣੀ ਅਸੀਂ ਕਿਹਾ ਤਾਂ ਨਹੀਂ ਦਵਾ ਸਕਦੇ ਤਾਂ ਇਹਨੇ ਨਹੀਂ ਮੁੜ ਕੇ ਕਦੀ ਮੰਗੀ ਹੈਗੀ ਨਹੀਂ ਹੁਣ ਜੇ ਮੈਂ ਕਈ ਵਾਰ ਆਪਾਂ ਸਕੂਲ ਦੇ ਵਿੱਚ ਦੇਖਦੇ ਆਂ ਜੀ ਵੀ ਜਿਵੇਂ ਕੋਈ ਬੱਚਾ ਇੱਕ ਵਧੀਆ ਖਾਣਾ ਲੈ ਕੇ ਆ ਰਿਹਾ ਇੱਕ ਬੱਚਾ ਸਿੰਪਲ ਖਾਣਾ ਲੈ ਕੇ ਆ ਰਿਹਾ ਵੀ ਉਹਨੂੰ ਦੇਖ ਕੇ ਇਹਨੇ ਕਦੇ ਤੁਹਾਨੂੰ ਆ ਕੇ ਘਰੇ ਆ ਕੇ ਕਿਹਾ ਹੋਵੇ ਵੀ ਹਾਂ ਜੀ ਮੈਨੂੰ ਨਹੀਂ ਮੰਮਾ ਵੀ ਅੱਜ ਉਹ ਲੜਕੀ ਐਵੇਂ ਲੈ ਕੇ ਆਈ ਹੈ ਮੇਰੀ ਫਰੈਂਡ ਅੱਜ ਐਵੇਂ ਲੈ ਕੇ ਆਈ ਹੈ ਜਦੋਂ ਉਸ ਐਸਾ ਹੋਇਆ ਹੋਸੀ ਮਤਲਬ ਹੀ ਨਹੀਂ ਬੰਦਾ ਕਿ ਵੀ ਕਦੀ ਨਹੀਂ ਮਨੇ ਆ ਕੇ ਕਿਹਾ ਉਹ ਕਿਵੇਂ ਮੰਮਾ ਅੱਜ ਨੂੰ ਆ ਚੀਜ਼ ਦੇ ਦੋ ਜਾਂ ਕੁਝ ਹੋਰ ਹੈ ਮਤਲਬ ਮੇਰੇ ਲਈ ਇਹ ਗੋੜ ਗਿਫਟ ਹੈ ਜੀ ਕਹਿੰਦੇ ਨਾ ਇਹਦਾ ਨਾਮ ਹੈ ਜੋ ਬਸ ਉਹ ਅਸਲੀ ਚੀ ਉਹੀ ਹੈ ਪੀਰੈਂਟ ਦੀ ਮੁਸਕਾਨ ਕਹਿੰਦੇ ਨਾ ਪੀਰੈਂਟ ਦੇ ਫੇਸ ਤੇ ਸਮਾਈ ਲਾ ਦਿੰਦੀ ਹੈ ਉਹ ਚੀਜ਼ ਇਹਨੂੰ ਦੇਖਦੇ ਨਾ ਇਹਦੇ ਫਾਦਰ ਦੇ ਮੇਰੇ ਤੋਂ ਵੱਧ ਮਤਲਬ ਇਹਦਾ ਫਾਦਰ ਕਰਦੇ ਮੈਨੂੰ ਪਤਾ ਹੈਗਾ ਇਹਦੇ ਫਾਦਰ ਨੇ ਕਿੰਨੇ ਸਹਡਲ ਕੀਤੀ ਹੈ ਇਹਦੇ ਲਈ ਅੱਜ ਇਸ ਨੂੰ ਕਾਮ ਤੇ ਪਹੁੰਚੇ ਨਾ ਉਹਦਾ ਸਭ ਤੋਂ ਵੱਡਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਕੀ ਕਹਿਣਾ ਚਾਹੋਗੇ ਜਿਹੜੇ ਆਨ ਵਾਲੇ ਨੌਜਵਾਨ ਪੀੜ੍ਹੀ ਆ ਜਾਂ ਕੋਈ ਲੜਕੀਆਂ ਨੂੰ ਨਹੀਂ ਪਸੰਦ ਕੀਤਾ ਜਾਂਦਾ ਵੀ ਉਹਦੇ ਲਈ ਤੁਹਾਡਾ ਕੀ ਕਹਿਣਾ ਹੈ ਹਾਂਜੀ ਜਿਹੜੇ ਲੋਕ ਕੁੜੀਆਂ ਨੂੰ ਮਾਰਦੇ ਆ ਉਹਨਾਂ ਨੂੰ ਇਹ ਸਮਝ ਆਣੀ ਚਾਹੀਦੀ ਹੈ ਕਿ ਤੁਸੀਂ ਆਨ ਵਾਲੀ ਜਨਰੇਸ਼ਨ ਨੂੰ ਖਤਮ ਕਰ ਰਹੇ ਹੋ ਕਿਉਂਕਿ ਦੇਖੋ ਇੱਕ ਮਦਰ ਪੁੜੀ ਨੂੰ ਮਾਰਤਾ ਕੱਲ ਨੂੰ ਮਦਰ ਹੀ ਨਹੀਂ ਹੋਊਗੀ ਤਾਂ ਬੱਚਾ ਕਿੱਥੋਂ ਪੈਦਾ ਹੋਊਗਾ ਫਾਦਰ ਇਕੱਲਾ ਤਾਂ ਬੱਚਾ ਪੈਦਾ ਨਹੀਂ ਕਰ ਸਕਦਾ ਨਾ ਤਾਂ ਕੱਲਾ ਬॉयਜ਼ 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 ਇਕੱਠੀ ਹੋਈ ਜਾਣਗੇ ਤਾਂ ਫਿਰ ਗੱਲਸ ਤਾਂ ਖਤਮ ਹੋ ਜਾਣਗੀਆਂ ਰੇਸ਼ਿਓ ਖਤਮ ਹੋ ਰਹੀ ਹੈਗੀ ਤਾਂ ਇਹਦੇ ਨਾਲ ਤਾਂ ਸਮਝ ਸਕਦੇ ਆਗੇ ਕਿ ਵੀ ਨਹੀਂ ਬੱਚਾ ਜ਼ਰੂਰੀ ਹੈ ਇੱਕ ਮਾਂ ਦਾ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ ਫੌਜ ਦੇ ਵਿੱਚ ਵੀ ਕਈ ਜਗ੍ਹਾ ਆਪਣੇ ਪੁਲਿਸ ਦੇ ਵਿੱਚ ਵੀ ਲੜਕੀਆਂ ਦਾ ਮੇਨ ਮਹੱਤਵ ਹੈ ਹੁਣ ਅੱਜ ਕੱਲ ਸਟਾਰਟਿੰਗ ਚ ਆ ਰਹੀਆਂ ਨੇ ਬੀ ਉਹ ਤੁਹਾਡਾ ਉਹ ਵੀ ਉਹਨਾਂ ਨੂੰ ਦੇਖ ਕੇ ਵੀ ਲੋਕਾਂ ਨੂੰ ਫੇਰ ਵੀ ਸਮਝ ਨਹੀਂ ਆ ਰਹੀ ਹੈਗੀ ਵੀ ਲੜਕੀਆਂ ਨੂੰ ਕਿਵੇਂ ਇੱਕ ਅਪਰੋਚ ਦੇਣੀ ਚਾਹੀਦੀ ਹੈ ਇਹ ਤਾਂ ਹੁਣ ਹੀ ਦਾ ਐਗਜ਼ਾਮਪਲ ਦੇਖੋ ਤੁਸੀਂ ਸਿੰਦੂਰ ਰਿਪਲੇਸ਼ਨ ਹੋਇਆ ਸੀ ਉਹਦੇ ਵਿੱਚ ਦੇਖੋ ਕੁੜੀਆਂ ਨੇ ਲੜੀ ਲਿੱਡ ਕੀਤਾ ਹੈ ਹੈਨਾ ਸਭ ਤੋਂ ਵੱਡੇ ਦੋ ਕੁੜੀਆਂ ਨੇ ਲੜੀ ਲਿੱਡ ਕੀਤਾ ਹੈ ਸਭ ਤੋਂ ਵੱਡੀ ਚੀਜ਼ ਇਹ ਹੈ ਜੀ ਇਸ ਤੋਂ ਵੱਡਾ ਐਗਜ਼ਾਮਪਲ ਤਾਂ ਹੋਰ ਹੋ ਹੀ ਨਹੀਂ ਸਕਦਾ ਹੈਗਾ ਕੁੜੀਆਂ ਹਰ ਫੀਲਡ ਦੇ ਵਿੱਚ ਲੀਡ ਕਰਦੀਆਂ ਹੈਗੀਆਂ ਅਕੇਲਾ ਇਹ ਨਹੀਂ ਹੈਗਾ ਕਿ ਵੀ ਹਾਂ ਕਿਸੇ ਟੀਚਰ ਹੋ ਬਣੀ ਹੋਈ ਹੈਗੀ ਫਾਇਲੇਟੋ ਬਣੀ ਹੋਈ ਹੈਗੀ ਰੇਲਵੇ 'ਚ ਹੋ ਹੈਗੀ ਹੈ ਕਿੱਦਾਂ ਨਹੀਂ ਹੈਗੀਆਂ ਕੁੜੀਆਂ ਅੱਜ ਦੇਖੋ ਜਰੋ ਅੱਜ ਮੇਰਾ ਬੱਚਾ ਜੱਜ ਬਣਿਆ ਹੈਗਾ ਮੈਂ ਕਹਿੰਨੇ ਹਾਂ ਪ੍ਰਮਾਤਮਾ ਸਭ ਨੂੰ ਬੱਚਨ ਨੂੰ ਉੱਚੇ ਮੁਕਾਮ ਤੱਕ ਪਹੁੰਚਾਵੇ ਤਾਂ ਫਿਰ ਮਤਲਬ ਹੀ ਨਹੀਂ ਬਣਦਾ ਹੈਗਾ ਨਾ ਪੇਰੈਂਟਸ ਨੂੰ ਕਿ ਵੀ ਇਹ ਨਹੀਂ ਨਹੀਂ ਸੋਚ ਰੱਕੀ ਕੁੜੀਆਂ ਨੂੰ ਮਾਰੀ ਕਿ ਟੁੱਡੀ ਇਸ ਵਾਰ ਇੱਕ ਬੰਨਸ मैंने सेवन क्लास में सोचा था कि मुझे ऐसा जज बनना है मैंने अपनी मम्मी को कहा था कि हाँ मुझे जज बनना है उस टाइम तो ऐसा क्रेज तेज में था कि ऑर्डर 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 बट फिर जैसे जैसे बड़ी होती गई तो डिज़ायर और डीप हो गई कि हाँ बनना है और फिर टेंथ के बाद फिर लॉ के लिए क्लैट का एग्ज़ाम होता है इन नेशनल यूनिवर्सिटी के लिए तो उसके लिए थोड़ा प्रिपेयर किया एलेवंथ और ट्वेल्थ में और फिर विद गॉड ग्रेस मुझे मिल ही गया फर्स्ट टाइम में एनएलयू पटियाला मिल गया तो फिर एनएलयू पटियाला से मैंने अपनी बी एल एल बी कम्प्लीट की और तब मार्च में नोटिफिकेशन आया था राजस्थान जुडिशरी का और अ, ये एलिजिबल थी मैं कि फिफ्थ ईयर में भी दे सकते हैं वो एग्जाम तो वो प्री था उसका जुलाई में और वो विद गॉड हो गया क्लियर फिर मेन्स था अक्टूबर में और अभी इंटरव्यू था दो तो दिन पहले किमें थोड़ा महसूस हो रहा है भी एक जज की पोस्ट पर आए हो कि स्टार्टिंग स्कूल लाइफ तो हम तक का पीरियड किमें

उस स्कूल का नाम क्या है श्री उषा माता पब्लिक स्कूल से किया था मैंने फिर उसके बाद कौन से फिर उसके बाद वहां से ट्वेल्थ तक किया था उसके बाद फिर राजीव गांधी नेशनल यूनिवर्सिटी ऑफ लॉ पटियाला से मैंने बी एल की थी और अभी वहीं से एल भी कर रही हूँ कितों प्रेरणा थोड़ा ये स्टार्ट हुई भी अपने एक जज की पोस्ट पर आना है ये थोड़ा की कहना है मतलब सेवन्थ क्लास में जब मैंने पहली बार अच्छा रैंक लाया था तो प्रिंसिपल सर ने बुलाया था कि आपको चॉकलेट मिलेगी जितने भी फर्स्ट सेकंड थर्ड आया तो उन्होंने पूछा था तो तब तो बहुत ही ऐसा क्रेज़ क्रेज में लगता था कि हाँ ऑर्डर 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 बढ़िया लग रहा है तब तो बोल दिया था शौक शौक़ में कि जज बनना है फिर जैसे जैसे पता चला कि जज की कितनी पावर है कितनी अथॉरिटी है वो कितना चेंज ला सकता है किसी की लाइफ में तो फिर और मतलब ऐसा हो गया कि हाँ बनना है अब तो और फिर जब लॉ कर लिया अभी एल एल बी में तो फिर तो सोच ही लिया कि अब इसको ही देना टाइम ਸਕੂਲ ਦੇ ਵਿੱਚ ਜਿਵੇਂ ਪੜਾਈ ਚੱਲ ਰਹੀ ਸੀਗੀ ਵੀ ਜ਼ਿਆਦਾ ਮਾਰ ਵੀ ਪੈਂਦੀ ਹੈਗੀ ਆ ਆਪਣੇ ਵੀ ਕੋਈ ਵੀਕ ਪੁਆਇੰਟ ਵੀ ਹੁੰਦੇ ਨੇ ਕੋਈ ਪੋਜ਼ਿਟਿਵ ਪੁਆਇੰਟ ਵੀ ਹੁੰਦੇ ਨੇ ਵੀ ਐਵੇਂ ਮੰਮੀ-ਪਾਪਾ ਨੂੰ ਵੀ ਬੁਲਾਇਆ ਜਾਂਦਾ ਸਕੂਲ ਦੇ ਵਿੱਚ ਵੀ ਐਸਾ ਕੋਈ ਤੁਹਾਡੇ ਨਾਲ ਸੀਨ ਕੋਈ ਕ੍ਰੀਏਟ ਹੋਇਆ ਹੋਵੇ ਨਹੀਂ ਐਸਾ ਤਾਂ ਨਹੀਂ ਹੁਆ ਬਸ ਇਹ ਤਾਂ ਕਿ ਡਰਾਇੰਗ ਵਗੈਰਾ ਫੇ ਡਾਂਟਦੇ تھے ਜਿਵੇਂ ਮੈਂ ਸਪੋਰਟਸ ਵਿੱਚ ਇੱਛੀ ਨਹੀਂ ਸੀ ਸ਼ੁਰੂ ਮੈਂ ਤਾਂ ਥੋੜਾ ਉਸ 'ਤੇ ਡਾਂਟ ਪਈ ਹੈ ਬਾਕੀ ਮੰਮੀ-ਪਾਪਾ ਕੋਈ ਤੋਂ ਕਦੇ ਨਹੀਂ ਬੁਲਾਇਆ ਫੈਮਲੀ ਗਿਸਪੋਰਟ ਫੈਮਲੀ ਗਿਸਪੋਰਟ ਕਿੰਨੀ ਰਹੀ ਹੋ ਕੇ ਉੱਪਰ

ਸਹੀ ਹੋਈ ਹੈ ਚੀਜ਼ ਇਹ ਤਾਂ हां ਮੈਂ ਇਹ ਹੀ ਬੋਲੂਗੀ ਪਾਪਾ ਦਾ ਕਿੰਨਾ ਕ ਹੱਥ ਹੈ ਤੁਹਾਡੇ ਇਸ ਮਕਾਮ ਤੱਕ ਪਹੁੰਚਣ ਤੱਕ पापा का बहुत हाथ है पापा ने हमेशा यही कहा कि तुझे जो करना है कर मैं तो बस पैसा लगा सकता हूँ सारी मेहनत तेरी है और उन्होंने हमेशा सपोर्ट किया है मैंने उनको देखा रात रात तक ऐसा एक बजे तक काम करते हुए सुबह उठ के पांच बजे काम करते हुए उनका हार्डवर्क मेरे लिए हमेशा मोटिवेशन रहा है कि हाँ बस पापा का नाम करवाना है एक बार बस की करते हैं थोड़े फादर साहब की जो मेरे पापा पोस्ट ऑफिस और एल के एजेंट है मतलब एडवाइजर है तो उनका ऐसा फाइनेंस का ही काम रहता है ज्यादा ਕਿਵੇਂ ਦਾ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਵੀ ਆਨ ਵਾਲੇ ਜਿਹੜੇ ਨੌਜਵਾਨ ਪੀੜੀ ਆ ਉਹਦੇ ਲਈ ਕੀ ਕਹਿਣਾ ਚਾਹੋਗੇ ਵੀ ਜਿਵੇਂ ਨਸ਼ੇ ਦੇ ਵਿੱਚ ਵੀ ਜਿਆਦਾ ਵਧ ਰਹੇ ਨੇ ਤੁਸੀਂ ਉਹਦੇ ਲਈ ਤੁਹਾਡਾ ਕੀ ਵਿਚਾਰ ਹੈਗਾ ਮੈਂ ਤਾਂ ਇਹ ਹੀ ਕਹੂੰਗੀ ਕਿ ਆਪਣੀ ਲਾਈਫ 'ਤੇ ਫੋਕਸ ਕਰੋ ਭਗਵਾਨ 'ਤੇ ਬਿਲੀਵ ਕਰੋ ਆਪਣੇ ਪੇਰੈਂਟਸ ਦੇ ਨਾਲ ਹਮੇਸ਼ਾ ਬਾਤ ਕਰੋ ਉਹਨਾਂ ਦੇ ਨਾਲ ਬਣਾ ਕੇ ਰੱਖੋ और समझो कि नशे में कुछ भी नहीं रखा ना ही ड्रिंकिंग में ना ही स्मोकिंग में ना ही किसी भी चीज़ में जितना टाइम आप बुक्स को देते हो बुक्स आर योर बेस्ट फ्रेंड मतलब जितना टाइम आपने बुक्स में इन्वेस्ट किया अपनी हेल्थ पे, अपनी ग्रोथ पे इन्वेस्ट किया वो हमेशा रिटर्न मिलते ही मिलते हैं शॉर्ट टर्म में आपको लग सकता है कि कुछ भी वर्कआउट नहीं करा बट लॉन्ग टर्म में इट ऑल वर्कस आउट तो यस ਕਿਵੇਂ ਦਾ ਲੱਗ ਰਿਹਾ ਜਿਵੇਂ ਕਈ ਪੇਰੈਂਟਸ ਇਹ ਹਿੱਸੇ ਵੀ ਨੇ ਜਿਹੜੇ ਲੜਕੀਆਂ ਨੂੰ ਨਹੀਂ ਪਸੰਦ ਕਰਦੇ ਉਹਨਾਂ ਨੂੰ ਜਿਵੇਂ ਮਾਰ ਦਿੱਤਾ ਜਾਂਦਾ ਹੈ ਜਾਂ ਉਹਨਾਂ ਨੂੰ ਲਾਇਕ ਨਹੀਂ ਕੀਤਾ ਜਾਂਦਾ ਜਾਂ ਵੀ ਇਹਦੇ ਲਈ ਤੁਹਾਡਾ ਕੀ ਕਹਿਣਾ ਹੈਗਾ ਮੈਂ ਤੋ ਇਹ ਹੀ ਬੋਲੂਗੀ ਜਿ세 ਮੈਂ ਪਹਿਲੇ ਵੀ ਕਹਾ ਕਿ ਲੜਕੀਆਂ ਔਰ ਲੜਕੇ ਦੋਨੋਂ ਨੂੰ ਸੇਮ ਓਪਰਚ्युनिटीज ਮਿਲਨੀ ਚਾਹੀਏ ਔਰ ਇਵਨ ਲੜਕੀਆਂ ਅੱਛਾ ਹੀ ਕਰ ਰਹੀਆਂ ਹਨ ਹਰ ਫੀਲਡ ਮੇਂ ਹਮ ਕੁਝ ਵੀ ਫੀਲਡ ਦੇਖ ਲੇ ਜਿ세 ਅਭੀ ਕ੍ਰਿਕਟ ਕਾ ਵੀ ਥਾ ਆਈਸੀਸੀ ਕਾ ਮੈਚ ਹੁਆ ਸਪੇਸ ਦੇਖ ਲੇ ਰੇਲਵੇਜ਼ ਦੇਖ ਲੇ ਕੋਈ ਵੀ ਗਵਰਨਮੈਂਟ ਸੈਕਟਰ ਜੋਬ ਦੇਖ ਲੇ तो इसीलिए मुझे लगता है कि लड़कियों को अपॉर्चुनिटीज़ मिलनी चाहिए और पेरेंट्स को ये नहीं देखना चाहिए कि वो लाइबिलिटी है नहीं वो ज़्यादा एसेट बन रही हैं अभी तो उनको भी उतनी अपॉर्चुनिटी मिलनी चाहिए और भ्रूण हत्या के ख़िलाफ़ काफ़ी स्ट्रिक्ट एक्शन लेना चाहिए